ਹਾਂ, ਮੈਂ ਪੇਮੈਂਟ ਪਾ ਦਿੱਤੀ।
ਠੀਕ ਹੈ ਮੈਮ, ਠੀਕ ਹੈ, thank you.
ਤੇ ਉਹਨੂੰ ਸਵੇਰੇ ਨਾ ਭੇਜਿਓ ਹੁਣ, ਇੰਨੀ ਬੇਤਵਾਰੀ ਕਾਹਦੀ ਹੁੰਦੀ ਹੈ? ਬੰਦਾ ਅੱਧਾ ਘੰਟਾ ਨਹੀਂ ਵੇਟ ਕਰ ਸਕਦਾ ਪੇਮੈਂਟ ਲਈ?
ਮੈਮ, ਸਾਨੂੰ ਇਹ ਹੁੰਦਾ ਡਰੋਪਿੰਗ ਤੋਂ ਪਹਿਲਾਂ ਆਪਾਂ ਜਾਂ ਤਾਂ ਤੁਸੀਂ ਐਡਵਾਂਸ ਕਰ ਦਿਓ, ਹੈ ਨਾ?
ਮੈਂ ਗੱਲ ਦੱਸਦੀ ਇੱਕ ਮਿੰਟ, ਚੇਨਈ ਗਏ ਸੀ ਸਰ।
ਹਾਂਜੀ।
ਮੈਂ ਗੂਗਲ ਤੋਂ ਹੀ ਨੰਬਰ ਚੱਕਿਆ ਸੀ ਔਰ ਸਰ ਨੇ 2 ਦਿਨ ਗੱਡੀ ਉਹ ਕੀਤੀ ਹੈ ਯੂਜ਼, ਔਰ ਸਰ ਫਲਾਈਟ ਲੈ ਕੇ ਇੱਥੇ ਪਹੁੰਚ ਗਏ ਸੀ ਦਿੱਲੀ, ਔਰ ਮੇਰੀ ਪੇਮੈਂਟ 2 ਦਿਨ ਬਾਅਦ ਹੋਈ ਸੀ, ਉਹਨਾਂ ਨੇ ਸੀ ਨਹੀਂ ਸੀ ਕੀਤੀ।
ਮੈਮ, ਸਾਡੇ ਨਾਲ ਹੁੰਦਾ ਨਾ, ਜਿਹੜੀ Company ਦੀ ਡਿਊਟੀਆਂ ਹੁੰਦੀਆਂ ਨੇ ਨਾ, ਬਾਅਦ ਚ ਪ੍ਰੋਬਲਮ ਆ ਜਾਂਦੀ ਸਾਨੂੰ ਪੇਮੈਂਟ ਲੈਣੀ।
ਠੀਕ ਹੈ ਸਰ, ਕੋਈ ਗੱਲ ਨਹੀਂ।
ਚਲੋ ਠੀਕ ਹੈ ਮੈਮ। ਆਹ ਹਾਲ ਹੈ ਬਈ ਸਵਾਰੀਆਂ ਦੇ।
This call is now being recorded.
Hello?
ਹਾਂਜੀ ਭਾਜੀ।
ਆ ਗਈ ਪੇਮੈਂਟ?
ਹਾਂਜੀ ਹਾਂਜੀ, ਆ ਗਈ ਭਾਜੀ, ਆ ਗਈ ਪੇਮੈਂਟ।
ਆਹੋ, ਮੈਨੂੰ ਕਹਿ ਰਹੀ, ਕਹਿੰਦੀ ਸਵੇਰੇ ਨਾ ਗੱਡੀ ਭੇਜਿਓ, ਬੋਲਦੀ ਪਈ ਸੀ।
ਮੈਨੂੰ ਵੀ ਕਹਿੰਦੀ, ਮੈਂ ਕਿਹਾ ਠੀਕ ਹੈ ਜੀ।
ਨਹੀਂ, ਜਦੋਂ ਤੁਹਾਡੀ ਡਿਊਟੀ ਪੂਰੀ ਦੇਤੀ ਆ ਅਸੀਂ, ਤੁਸੀਂ ਸਾਡਾ ਹੱਕ ਸਾਨੂੰ ਦਿਓ। ਫਿਰ ਕਹਿੰਦੀ ਘੰਟੇ ਬਾਅਦ ਦੇਣੀ ਆ, 2 ਘੰਟੇ ਬਾਅਦ ਦੇਣੀ ਆ। ਪੂਰਾ ਦਿਨ ਤੁਹਾਡੇ ਕੋਲ ਸੀਗਾ, ਤੁਸੀਂ ਪੂਰੇ ਦਿਨ 'ਚ ਪੇਮੈਂਟ ਕਰ ਦਿੰਦੇ।
ਹਾਂਜੀ ਹਾਂਜੀ।
ਹੈ ਨਾ? ਜਦੋਂ ਸਰਵਿਸ ਤੁਹਾਨੂੰ ਦੇਤੀ ਆ, ਸਾਰਾ ਦਿਹਾੜੀ ਤੁਸੀਂ ਗੱਡੀ ਯੂਜ਼ ਕਰ ਲਈ ਹੈ, ਜਦੋਂ ਗੱਡੀ ਫ੍ਰੀ ਹੋਈ ਆ, ਤੁਸੀਂ ਉਦੋਂ ਤਾਂ ਪੇਮੈਂਟ ਕਰ ਦਿਓ।
ਹਾਂਜੀ ਹਾਂਜੀ ਹਾਂਜੀ।
ਫਿਰ ਵੀ ਇਹਨਾਂ ਤੋਂ ਪੇਮੈਂਟ ਨਹੀਂ ਹੋ ਰਹੀ ਹੈਗੀ, ਦੱਸੋ। ਕਹਿੰਦੀ ਇਹ ਕੱਲ੍ਹ ਵੀ ਇਹੀ ਗੱਡੀ ਆਣੀ, ਕਾਹਦਾ ਬੇਤਵਾਰ, ਕੱਲ੍ਹ ਲੈ ਲਿਓ। ਮੈਂ ਕਿਹਾ ਕੱਲ੍ਹ ਕਿਉਂ ਲਈਏ ਜੀ, ਤੁਸੀਂ ਅੱਜ ਸਰਵਿਸ ਲਈ, ਅੱਜ ਦੀ ਪੇਮੈਂਟ ਕਰੋ, ਕੱਲ੍ਹ ਦੀ ਕੱਲ੍ਹ ਦੇ ਦਿਓ।
ਸਹੀ ਗੱਲ ਹੈ ਜੀ।
ਤੈਨੂੰ ਇਹ ਤੇਰੀ ਗਲਤੀ ਸੀ, ਤੂੰ ਸਵਾਰੀ ਪਹਿਲਾਂ ਡ੍ਰੌਪ ਕਰਤੀ, ਇਹਦਾ ਸ਼ੁਕਰ ਕਰ ਕਿ ਚੱਲ ਇਹਨੇ ਕਰਤੀ, ਨਹੀਂ ਇਹ ਕਰਦੇ ਨਹੀਂ ਗੇ।
ਮੈਂ ਸਮਝਿਆ ਜੀ, ਉਹ ਜਿਵੇਂ ਨਾ ਮੈਂ ਕਿਹਾ ਕਿਤੇ ਤੁਹਾਡੀ ਆਪਦੀ ਪਰਸਨਲ ਡਿਊਟੀ ਆ, ਉਹ ਮੈਨੂੰ ਕਹਿੰਦੇ ਭਾਜੀ ਨੂੰ ਪਾਵਾਂਗੇ ਅਸੀਂ ਪੇਮੈਂਟ। ਮੈਂ ਕਿਹਾ ਠੀਕ ਹੈ ਜੀ।
ਉਹ ਨਹੀਂ ਨਹੀਂ, ਤੈਨੂੰ ਪਤਾ ਕੰਪਨੀਆਂ ਵਾਲੇ ਬਾਅਦ ਵਿੱਚ ਭੈਣ ਉਹ ਸਾਡਾ ਇੱਕ ਵਾਰੀ 80,000 ਐਂ ਮਰ ਗਿਆ ਸੀਗਾ। ਉਹਨਾਂ ਨੇ ਪੂਰਾ ਮਹੀਨਾ ਕ੍ਰਿਸਟਾ ਰੱਖੀ ਸੀ, ਬਾਅਦ ਚ ਐਂਡ ਤੇ ਆ ਕੇ ਭਰਾਵਾ 80,000 ਥੱਲੇ ਲਾ ਲਿਆ ਸੀਗਾ। ਉਹਨੂੰ ਵੀ ਸਵਾਰੀ ਨੂੰ ਡ੍ਰੌਪ ਕਰਤਾ ਸੀ ਰੇਲਵੇ ਸਟੇਸ਼ਨ ਚੰਡੀਗੜ੍ਹ ਬੰਦੇ ਨੇ। ਉਹ ਬਾਅਦ ਚ ਪੈਸੇ ਇਹਨਾਂ ਤੋਂ ਲੈਣੇ ਔਖੇ ਹੋ ਜਾਂਦੇ ਆ।
ਇਹ ਤਾਂ ਹੈ।
ਹਾਂ, ਕਿਹੜਾ ਇਹਨਾਂ ਦੇ 1000 2000 ਪਿੱਛੇ ਗੇੜੇ ਮਾਰੀ ਜਾਣੇ ਆ।
ਹਾਂ ਹਾਂ ਹਾਂ।
ਹਾਂ, ਚਲ ਠੀਕ ਆ ਮੇਰਾ ਵੀਰ, ਓਕੇ।
ਠੀਕ ਹੈ ਭਾਜੀ।
ਆਹ ਹਾਲ ਨੇ ਬਈ ਸਵਾਰੀਆਂ ਦੇ। ਹੁਣ ਸਵੇਰ ਦੀ ਗੱਡੀ ਭੇਜੀ ਹੋਈ ਹੈ, ਦੇਖੋ ਹੈਂ, ਡਿਊਟੀ ਬੰਦੇ ਨੇ ਭੁਗਤਾਤੀ ਹੈ। ਚਲੋ ਇਹ 'ਚ ਡਰਾਈਵਰ ਤੋਂ ਇਹ ਗਲਤੀ ਹੋ ਗਈ ਕਿ ਉਹਨੇ ਸਵਾਰੀ ਨੂੰ ਡ੍ਰੌਪ ਕਰਤਾ ਵੀਰੇ ਬਿਨਾਂ ਪੇਮੈਂਟ ਦਿੱਤੇ। ਜਿਹੜੇ ਬੰਦੇ ਨੇ ਗੱਡੀ ਬੁੱਕ ਕੀਤੀ ਸੀ, ਉਹ ਕਹਿੰਦੇ ਪੇਮੈਂਟ ਮੈਂ ਕਰੂੰਗਾ। ਪੂਰਾ ਦਿਨ ਨਿਕਲ ਗਿਆ ਤੇ ਸਵਾਰੀ ਤੋਂ ਪੇਮੈਂਟ ਨਹੀਂ ਕਰ ਹੋਈ ਹੈ। ਤੇ ਜਦੋਂ ਹੁਣ ਸਵਾਰੀ ਡ੍ਰੌਪ ਕਰਤੀ ਆ ਤੇ ਮੁੰਡੇ ਨੇ ਫੋਨ ਕੀਤਾ ਕਿ ਮੈਡਮ ਪੇਮੈਂਟ ਕਰਵਾ ਦਿਓ, ਤੇ ਪੇਮੈਂਟ ਕਹਿੰਦੀ ਮੈਂ ਕਰਵਾਨੀ ਆ, ਪਰ ਪੇਮੈਂਟ ਨਹੀਂ ਕਰਵਾਈ। ਫਿਰ ਮੁੰਡੇ ਦਾ ਹਾਰ ਕੇ ਮੈਨੂੰ ਫੋਨ ਆਇਆ, ਕਹਿੰਦਾ ਵੀਰੇ ਸਵਾਰੀ ਪੇਮੈਂਟ ਨਹੀਂ ਕਰ ਰਹੀ। ਮੈਂ ਕਿਹਾ ਖੜ੍ਹ ਮੈਂ ਫੋਨ ਕਰਦਾ ਵਾਂ। ਐ ਪਹਿਲਾਂ ਤਾਂ ਇਹਨਾਂ ਨੇ ਫੋਨ ਨਹੀਂ ਚੱਕਿਆ, ਬਾਅਦ ਵਿੱਚ ਕਹਿੰਦੀ ਇਹ ਕੱਲ੍ਹ ਵੀ ਇਹ ਗੱਡੀ ਜਾਣੀ ਆ, ਕਹਿੰਦੀ ਕੱਲ੍ਹ ਇਕੱਠੀ ਲੈ ਲਿਓ। ਮੈਂ ਕਿਹਾ ਇਕੱਠੀ ਕਿਉਂ ਲੈ ਲਿਓ? ਤੁਹਾਨੂੰ ਸਰਵਿਸ ਦਿੱਤੀ ਹੈ, ਜਾਂ ਤਾਂ ਤੁਸੀਂ ਐਡਵਾਂਸ ਪਾ ਦਿਓ, ਹੈ ਨਾ, ਨਹੀਂ ਤੇ ਸਰਵਿਸ ਦਿੱਤੀ ਆ, ਤੁਸੀਂ ਰੋਜ਼ ਦੀ ਰੋਜ਼ ਦੇ ਦਿਓ ਪੈਸੇ। ਜਦੋਂ ਡਿਊਟੀ ਨਿਬੜ ਗਈ ਆ ਤੁਹਾਡੀ, ਸਵਾਰੀ ਡ੍ਰੌਪ ਹੋ ਗਈ ਆ, ਤੁਸੀਂ ਉਦੋਂ ਤਾਂ ਪੇਮੈਂਟ ਕਰ ਦਿਓ। ਹੁਣ ਦੱਸੋ, ਸਾਰੀ ਦਿਨ ਇੱਕ ਬੰਦੇ ਨੇ ਕੰਮ ਕੀਤਾ, ਡਿਊਟੀ ਲਾਈ ਹੈ, ਐਂਡ ਤੇ ਰੋਹਬ ਦੇਖੋ ਮੈਡਮ ਦਾ, ਐ ਕੱਲ੍ਹ ਨਾ ਭੇਜਿਓ ਗੱਡੀ, ਜਿਵੇਂ ਸਾਡੇ ਤੇ ਅਹਿਸਾਨ ਕਰਦੇ ਪਏ ਨੇ। ਪੂਰਾ ਦਿਨ ਬੰਦੇ ਨੇ ਤੁਹਾਡੇ ਨਾਲ ਕੰਮ ਕੀਤਾ, ਪੂਰਾ ਦਿਨ ਹੋ ਗਿਆ ਡਰਾਈਵਰ ਗਏ ਨੂੰ, ਹੈ ਸਵੇਰ ਦਾ ਗਿਆ ਹੋਇਆ ਅਗਲਾ ਤੁਹਾਡੇ ਨਾਲ, ਤੇ ਅਗਲੇ ਨੇ ਹੁਣ ਆਪਣੇ ਘਰੇ ਖਾਲੀ ਹੱਥ ਹੀ ਚਲੇ ਜਾਵੇ? ਅਗਲੇ ਨੇ ਪੂਰਾ ਦਿਨ ਕੰਮ ਕੀਤਾ ਵਾ, ਅਗਲੇ ਨੂੰ ਉਹਦਾ ਬਣਦਾ ਹੱਕ ਦਿਓ ਕਿ ਲੈ ਭਾਈ ਚਲੇ ਜਾ ਤੇ ਕੱਲ੍ਹ ਆ ਜੀਂ। ਤੇ ਤੁਸੀਂ ਭਰਾ ਕਹਿ ਦਿੰਦੇ ਹੋ ਕਿ ਤੇਰੇ ਨਾਲ ਹੀ ਇਹ ਕੁਛ ਹੁੰਦਾ, ਤੇਰੇ ਨਾਲ ਹੀ ਇਹ ਕੁਛ ਹੁੰਦਾ। ਸਾਡੇ ਕੋਲ ਭਰਾਵਾ ਰੋਜ਼ ਦੀਆਂ 10 ਡਿਊਟੀਆਂ ਹੁੰਦੀਆਂ ਨੇ ਨਾ ਜੇ, ਤੇ 10ਾਂ ਚੋਂ ਇੱਕ ਅੱਧਾ ਇਹੋ ਜਿਹਾ ਨਿਕਲਦਾ ਹੀ ਨਿਕਲਦਾ ਵਾ।